ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਘਰ ਵਿੱਚ ਕਿਲਕਾਰੀਆਂ ਗੂੰਜੀਆਂ ਨੇ। ਮਾਤਾ ਚਰਨ ਕੌਰ ਨੇ ਪੁੱਤਰ ਨੂੰ ਜਨਮ ਦਿੱਤਾ ਹੈ।
ਉਹੀ ਸਿੱਧੂ ਮੁੜ ਕੇ ਆ ਗਿਆ। ਖੁਸ਼ੀ ਦੀ ਲਹਿਰ ਬਹੁਤ ਚੱਲ ਰਹੀ ਹੈ, ਪੂਰੇ ਪੰਜਾਬ 'ਚ ਨਹੀਂ, ਪੂਰੇ ਵਰਲਡ 'ਚ ਚੱਲ ਰਹੀ ਹੈ ਅੱਜ ਤਾਂ।
ਬੱਚੇ ਦਾ ਜਨਮ ਸਵੇਰੇ 5 ਵਜੇ ਬਠਿੰਡਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਹੋਇਆ ਹੈ। ਮੂਸੇਵਾਲੇ ਦੇ ਪਿਤਾ ਬਲਕੌਰ ਸਿੱਧੂ ਨੇ ਖੁਦ ਇਸ ਦੀ ਜਾਣਕਾਰੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਉਹਨਾਂ ਨੇ ਬੱਚੇ ਦੀ ਫੋਟੋ ਵੀ ਸ਼ੇਅਰ ਕਰਕੇ ਇਸ ਫੋਟੋ ਨੂੰ ਇੱਕ ਕੈਪਸ਼ਨ ਦਿੱਤਾ ਹੈ, ਜਿਸ ਵਿੱਚ ਲਿਖਿਆ ਹੈ, ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਲੱਖਾਂ ਲੋਕਾਂ ਦੀਆਂ ਅਸੀਸਾਂ ਨਾਲ ਅਕਾਲ ਪੁਰਖ ਨੇ ਸਾਡੀ ਝੋਲੀ ਸ਼ੁਭ ਦਾ ਛੋਟਾ ਵੀਰ ਪਾਇਆ ਹੈ।
ਸਪੈਸ਼ਲ ਆਏ, ਜਦ ਪਤਾ ਲੱਗ ਗਿਆ ਨਾ 6 ਵਜੇ ਵੀ ਜਨਮ ਹੋਇਆ ਕਾਕਾ ਦਾ, ਫਿਰ ਅਸੀਂ ਉੱਧਰ ਚਾਲੇ ਪਾਤੇ ਸੀ ਜਿਹੜੀ।
ਕਿਵੇਂ ਦੇਖਦੇ ਹੋ ਅੱਜ ਜਿਹੜੇ ਲੰਬੇ ਸਮੇਂ ਬਾਅਦ ਹਵੇਲੀ ਦੇ ਵਿੱਚ ਖੁਸ਼ੀਆਂ ਆਈਆਂ ਨੇ?
ਅੱਜ ਬਹੁਤ ਖੁਸ਼ੀਆਂ ਨੇ, ਹਵੇਲੀ ਨੂੰ ਭਾਗ ਲੱਗੇ ਨੇ, ਪਰਮਾਤਮਾ ਨੇ ਭਾਗ ਲਾਏ ਨੇ। ਉਹੀ ਸਿੱਧੂ ਮੁੜ ਕੇ ਆ ਗਿਆ। ਜਿਵੇਂ ਜਿਵੇਂ ਹਰ ਪਾਸੇ ਲਹਿਰ ਦੀ, ਖੁਸ਼ੀ ਦੀ ਲਹਿਰ ਬਹੁਤ ਚੱਲ ਰਹੀ ਆ, ਪੂਰੇ ਪੰਜਾਬ 'ਚ ਨਹੀਂ, ਪੂਰੇ ਵਰਲਡ 'ਚ ਚੱਲ ਰਹੀ ਹੈ ਅੱਜ ਤਾਂ।
ਤਾਂ ਕਿਵੇਂ ਦੇਖਦੇ ਹੋ, ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਨੇ, ਲੋਕ ਦੂਰੋਂ ਦੂਰੋਂ ਪਹੁੰਚ ਰਹੇ ਨੇ। ਤਾਂ ਸਿੱਧੂ ਵੀ ਕਹਿੰਦਾ ਸੀ ਕਿ ਹਜੇ ਮੁੱਕਿਆ ਨਹੀਂ।
ਉਹ ਮੁੱਕਣ ਵਾਲਾ ਹੈ ਹੀ ਨਹੀਂ ਬੇਟਾ, ਸਿੱਧੂ ਮੁੱਕਣਾ ਥੋੜ੍ਹੀ ਆ, ਉਹ ਤਾਂ ਦੁਨੀਆ ਮੁੱਕ ਜੂ, ਸਿੱਧੂ ਨਹੀਂ ਮੁੱਕੂਗਾ। ਸਿੱਧੂ ਤਾਂ ਅਮਰ ਹੈ, ਸਦਾ ਲਈ ਅਮਰ।
ਬੱਚੇ ਦੇ ਜਨਮ ਤੋਂ ਬਾਅਦ ਮੂਸੇਵਾਲੇ ਦੀ ਹਵੇਲੀ ਵਿੱਚ ਜਸ਼ਨ ਦਾ ਮਾਹੌਲ ਹੈ। ਦੂਰੋਂ ਦੂਰੋਂ ਲੋਕ ਵਧਾਈਆਂ ਦੇਣ ਪਹੁੰਚ ਰਹੇ ਨੇ। ਬੱਚੇ ਦੇ ਜਨਮ ਨੂੰ ਲੈ ਕੇ ਮੂਸੇਵਾਲੇ ਦੇ ਪ੍ਰਸ਼ੰਸਕ ਬਹੁਤ ਖੁਸ਼ ਨੇ। ਮੂਸੇਵਾਲਾ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਸੀ। 29 ਮਈ 2022 ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ ਸੀ।